ਸਤਿ ਸ੍ਰੀ ਅਕਾਲ ਦੋਸਤੋ, ਚੈਨਲ ਤੇ ਤੁਹਾਡਾ ਸਵਾਗਤ। ਮੈਂ HS Dimple. ਦੋਸਤੋ, ਮਿਰਜ਼ਾ ਗਾਲਿਬ ਦਾ ਨਾਮ ਤੁਸੀਂ ਸੁਣਿਆ ਹੋਵੇਗਾ। ਜਦੋਂ ਅਸੀਂ ਕੋਈ ਉਰਦੂ ਦਾ ਸ਼ੇਅਰ ਬੋਲਦੇ ਹਾਂ ਤਾਂ ਅਕਸਰ ਹੀ ਨਾਲ ਆਖ ਦਿੰਦੇ ਹਾਂ ਕਿ ਇਹ ਗਾਲਿਬ ਦਾ ਲਿਖਿਆ ਹੋਇਆ ਹੈ। ਕਈ ਵਾਰ ਤਾਂ ਗਾਲਿਬ ਦਾ ਲਿਖਿਆ ਵੀ ਨਹੀਂ ਹੁੰਦਾ, ਫੇਰ ਵੀ ਅਸੀਂ ਕਹਿ ਦਿੰਦੇ ਹਾਂ ਮਿਰਜ਼ਾ ਗਾਲਿਬ ਨੇ ਆਖਿਆ ਹੈ। ਇਹ ਰਵਾਇਤ ਜਿਹੀ ਬਣ ਗਈ ਹੈ, ਕਿਉਂਕਿ ਉਰਦੂ ਜ਼ੁਬਾਨ ਦੇ ਵਿੱਚ, ਅਰਬੀ ਫਾਰਸੀ ਜ਼ੁਬਾਨ ਦੇ ਵਿੱਚ ਜਿਹੜੇ ਬਹੁਤ ਹੀ ਸੂਖਮ ਅਹਿਸਾਸਾਂ ਨੂੰ ਫੜਨ ਵਾਲਾ ਸ਼ਾਇਰ ਹੈ ਤੇ ਸਭ ਤੋਂ ਵੱਡਾ ਸ਼ਾਇਰ ਹੈ ਤੇ ਸਭ ਤੋਂ ਚਰਚਿਤ ਲੋਕਪ੍ਰਿਯ ਸ਼ਾਇਰ ਹੈ ਤੇ ਜਿਹੜਾ ਇੱਕ ਅਹਿਮ ਸ਼ਾਇਰ ਹੈ, ਉਸ ਦਾ ਨਾਮ ਹੈ ਉਸਤਾਦ ਮਿਰਜ਼ਾ ਅਸਦੁੱਲਾ ਖਾਨ ਗਾਲਿਬ। ਗਾਲਿਬ ਦੀ ਜ਼ਿੰਦਗੀ ਦੇ ਕਿੱਸੇ, ਗਾਲਿਬ ਦੀ ਸ਼ਾਇਰੀ, ਗਾਲਿਬ ਦੀ ਸ਼ਖਸੀਅਤ, ਗਾਲਿਬ ਦਾ ਵਿਅਕਤੀਤਵ ਹਰ ਅਦੀਬ ਦੇ ਲਈ ਜਿਹੜਾ ਹੈ ਉਹ ਮਾਅਨੇ ਰੱਖਦਾ ਹੈ, ਅਰਥ ਭਰਪੂਰ ਹੈ। ਅਸੀਂ ਗਾਲਿਬ ਦੇ ਇੱਕ ਸ਼ੇਅਰ ਨੂੰ ਜੇ ਅਸੀਂ ਸਮਝਣ ਦਾ ਯਤਨ ਕਰਦੇ ਹਾਂ ਤਾਂ ਕਈ ਵਾਰ ਪੂਰਾ ਪੂਰਾ ਦਿਨ ਲੱਗ ਜਾਂਦਾ ਹੈ। ਇੰਨੀ ਉਸਦੀ ਜਿਹੜੀ ਸ਼ਾਇਰੀ ਹੈ ਉਸ ਵਿੱਚ ਪਕਿਆਈ ਹੈ, ਇੰਨੀ ਡੂੰਘਾਈ ਹੈ, ਇੰਨੀ ਉਸ ਦੇ ਵਿੱਚ ਵਿਸ਼ਾਲਤਾ ਹੈ। ਮੈਂ ਇੱਕ ਸ਼ੇਅਰ ਦਾ ਜ਼ਿਕਰ ਕਰਦਾ ਵਾਂ। ਤੇਸੇ ਬਗੈਰ ਮਰ ਨਾ ਸਕਾ ਕੋਹ ਕਨ ਅਸਦ, ਤੇਸੇ ਬਗੈਰ ਮਰ ਨਾ ਸਕਾ ਕੋਹ ਕਨ ਅਸਦ, ਸਰਗਸ਼ਤੇ ਖੁਮਾਰੇ ਰਸਮੋ ਕੈਦ ਥਾ। ਹੁਣ ਇਸ ਸ਼ੇਅਰ ਦੇ ਵਿੱਚ ਥਾ ਤੋਂ ਇਲਾਵਾ ਸਾਨੂੰ ਕੁਛ ਵੀ ਸ਼ਬਦ ਜਿਹੜਾ ਹੈ, ਕੋਈ ਵੀ ਸ਼ਬਦ ਜਿਹੜਾ ਹੈ, ਉਸਦੇ ਅਰਥ ਨਹੀਂ ਪਤਾ। ਜਾਂ ਕਹਿ ਸਕਦੇ ਹਾਂ ਕਿ ਜਦੋਂ ਅਸੀਂ ਸੁਣਦੇ ਹਾਂ ਤਾਂ ਸਾਨੂੰ ਥਾ ਪਤਾ ਲੱਗਦਾ ਹੈ, ਤੇ ਜੇ ਕਿਸੇ ਨੂੰ ਪਤਾ ਹੈ ਕਿ ਮਿਰਜ਼ਾ ਗਾਲਿਬ ਆਪਦਾ ਨਾਮ ਜਿਹੜਾ ਹੈ ਉਹ ਕਈ ਸ਼ੇਅਰਾਂ ਦੇ ਵਿੱਚ ਗਾਲਿਬ ਤੇ ਕਈ ਜਗ੍ਹਾ ਅਸਦ ਵਰਤਦੇ ਸਨ, ਤਾਂ ਬਸ ਇੱਕ ਅਸਦ ਸਮਝ ਆਉਂਦਾ ਹੈ। ਤਾਂ ਦੁਬਾਰਾ ਸ਼ੇਅਰ ਮੈਂ ਬੋਲਦਾ, ਤੇਸੇ ਬਗੈਰ ਮਰ ਨਾ ਸਕਾ ਕੋਹ ਕਨ ਅਸਦ, ਸਰਗਸ਼ਤੇ ਖੁਮਾਰੇ ਰਸਮੋ ਕੈਦ ਥਾ। ਹੁਣ ਇਸ ਸ਼ੇਅਰ ਨੂੰ ਸਮਝਣ ਤੋਂ ਪਹਿਲਾਂ ਸਾਨੂੰ ਇਸ ਦੇ ਵਿੱਚ ਜਿਹੜੇ ਸ਼ਬਦ ਵਰਤੇ ਨੇ, ਖਾਸ ਕਰਕੇ ਕੋਹ ਕਨ, ਇਹ ਸ਼ਬਦ ਵਰਤਿਆ ਕਿਉਂ ਆ, ਇਸ ਦੇ ਪਿੱਛੇ ਇੱਕ ਲੰਮੀ ਕਹਾਣੀ ਹੈ। ਕੋਹ ਪਹਾੜ ਨੂੰ ਕਹਿੰਦੇ ਨੇ, ਪਰਬਤ ਨੂੰ ਕਹਿੰਦੇ ਨੇ, ਤੇ ਕੋਹ ਕਨ ਉਹ ਇਨਸਾਨ ਹੁੰਦਾ ਹੈ ਜਿਹੜਾ ਪਹਾੜ ਨੂੰ ਤੋੜਨ ਦਾ ਯਤਨ ਕਰਦਾ ਹੈ ਜਾਂ ਤੋੜਦਾ ਹੈ। ਹੁਣ ਸ਼ਾਇਰੀ ਦੀ ਰਵਾਇਤ ਦੇ ਵਿੱਚ, ਪੰਜਾਬੀ ਕਿੱਸਾਕਾਰੀ ਦੀ ਰਵਾਇਤ ਵਿੱਚ ਕੋਹ ਕਨ ਫਰਿਆਦ ਨੂੰ ਆਖਿਆ ਜਾਂਦਾ ਹੈ। ਫਰਿਆਦ ਇੱਕ ਸ਼ੀਰੀਂ ਨਾਂ ਦੀ ਇੱਕ ਲੜਕੀ ਹੈ, ਉਸਦੇ ਇਸ਼ਕ ਵਿੱਚ ਗ੍ਰਿਫਤਾਰ ਸੀ। ਸ਼ੀਰੀਂ ਫਰਿਆਦ ਦਾ ਕਿੱਸਾ ਸੁਣ ਲਵੋ, ਪੜ੍ਹ ਲਵੋ, ਤੇ ਜਾਂ ਸ਼ੀਰੀਂ ਦਾ ਜਿਹੜਾ ਇਸ਼ਕ ਸੀ ਜਾਂ ਫਰਿਆਦ ਦਾ ਜਿਹੜਾ ਪਿਆਰ ਸੀ, ਮੁਹੱਬਤ ਸੀ, ਉਸ ਨੂੰ ਆਪਾਂ ਸਮਝੀਏ।
ہوندا کی اے، بادشاہ جیہڑا علاقے دا، اس خطے دا، اس دا جیہڑا محل اے، اس دے اگوں فریاد روزانہ جیہڑا اے اوہ گزردا سی۔ فریاد اک کاما، اک کرتی اے، اک مزدور اے تے ڈیلی جیہڑا اے ہر روز اوہ بادشاہ دے محل ਦੇ ਅੱਗੋਂ ਲੰਘਦਾ، آپدے کم ਤੇ ਜਾਣ ਵੇਲੇ ਵੀ اوتھوں پہاڑ دے اگوں لنگھدا اے تے واپسی ویلے وی اوتھوں لنگھدا۔ تاں اس محل دی اک کھڑکی دے وچ اک لڑکی اے، اس نوں اوہ روزانہ ویکھدا اے تے اس نوں سلام کردا اے، دعا کردا اے۔ تاں اس دعا سلام دے چکر وچ اوہناں دی آپس وچ نیڑتا ہو جاندی اے تے جدوں شیریں اس نوں ویکھدی اے تاں شیریں وی کھڑ اٹھدی اے تے فریاد جیہڑا ہے اوہ وی اس اڈیک وچ ہوندا اے کہ اوہ محل دے اگوں لنگھے گا، بادشاہ دی جیہڑی اوہ قلعہ اے بادشاہ دا، اس توں اگوں لنگھے گا تاں اس نوں شیریں دے درشن ہون گے۔ تاں اس طرح دن لنگھدے جاندے نیں تے اک دن کی ہوندا اے کہ اوتھے مشتاق نظراں نال، اڈیکوان نظراں نال فریاد کھڑا ویکھ رہیا اے تے شیریں کھڑکی تے نہیں ہے۔ بادشاہ اچانک بوہا کھولدا اے تے ویکھدا اے کہ سامنے اک کاما جس دے ہتھ وچ اک اوزار پھڑیا ہویا اے تے اوتھے کھڑا اے۔ اوہ اس نوں، نوجوان نوں پچھدا اے کہ توں ایتھے کیوں کھڑا ایں؟ اوہ دس دیندا اے، فریاد اپنی ساری کہانی دس دیندا اے کہ میں تہاڈی جیہڑی بیٹی اے، شیریں اے، اس نوں میں ویکھدا واں، تکدا واں، میں اس نوں محبت کردا واں۔ تے اوہ کہندا وی اچھا، چاہندا کی آ توں؟ تاں فریاد بولدا اے کہ میں، فریاد ہچکچاؤندا اے، اک بادشاہ اے، اوتھے اس دی جرأت کی پے سکدی اے؟ اوہ کہندا، کچھ نہیں جناب۔ اوہ ٹالن دا جدوں یتن کردا اے تے اوہ راجا اس نوں پچھدا فیر وی توں اپنی اچھا دس۔ جو راجا ہے، جو بادشاہ ہے، جو سمراٹ ہے، اس نے تاں اپنی جو رعایا، اس دی ہر اچھا دی پورتی کرنی ہوندی ہے۔ توں دس تاں سہی، تیری اچھا دی پورتی کراں گے۔ تاں اوہ ہچکچاؤندا ہویا، اوہ کہندا وی ہن پکڑیا تاں گیا ای آں میں، تے دس دیندا اے کہ میں شیریں نوں محبت کردا ہاں۔ تے اوہ کہندا اے کہ شیریں؟ اوہ کہندا تسیں اس نوں پچھ لوو۔ کہندا، مہاراجا فیر بولدا اے، کہندا وی خیر، جے اجیہی ہی گل اے تاں فیر آپاں انج کردے آں، میں تیرے سامنے اک نا اک پریکھن رکھدا، اک پریکھیا رکھدا، جس نوں اسیں ਟੈਸਟ کہندے آں، ਐਗਜ਼ਾਮੀਨੇਸ਼ਨ۔ کہندا اس پہاڑ توں جیہڑا میرے اس بادشاہ دا جیہڑا قلعہ اے، جو محل اے، محل دے سامنے جیہڑی جگہ نا ایہہ، تاں ایتھے پہاڑ آ جیہڑا سامنے توں، اوتھوں کہندا وی توں اک اک رستہ بناؤنا اے کہ اتوں جدوں وگ کے آوے تاں اوہ ہیٹھاں اس محل دے موہروں دی جیہڑا ہے اوہ لنگھے۔ تے کی لنگھے؟ اوہ ہن پانی دی گل نہیں کردا، اوہ کہندا اے کہ ددھ اتوں وگے تے ہیٹھاں ددھ دی نہر جیہڑی اے وگدی وگدی اس میرے محل توں اگوں دی لنگھے۔ جے ایہہ کم کردیں تاں جیہڑی شیریں آ، اس نال تیرا ویاہ کر دتا جاوے گا۔ ہن کوہ کن جس نوں آکھیا اے، فریاد اے جیہڑا، ہن عشق دے وچ، عشق دے قید وچ گرفتار ہے تے اس نوں لگدا ہے کہ جیہڑا، کیونکہ عاشق جیہڑا اس نوں لگدا ہے کہ زندگی دے وچ سب کجھ سمبھو ہو سکدا ہے جے محبت نوں پراپت کرنا ہے، تاں اس لئی اوہ اسمبھو کم نوں وی سمبھو کرن دے لئی یتن شیل ہو جاندا ہے۔ تیسا پھڑ کے ہن کم تے جان دی بجائے ہن اوہ روز آؤندا اے، پہاڑ تے چڑھدا اے تے پہاڑ نوں تیسے دے نال تے اپنے کولے اک ہتھوڑی لے کے تے اس نوں توڑن دا یتن کردا اے۔ ہن پہاڑ تیسے نال کتھے ٹٹدے آ؟ آپاں نوں پتہ ہی ہے کہ اس دے وچ جیہڑی ہے اوہ کیویں بارود وچھایا جاندا ہے تے فیر اس نوں توڑیا جاندا ہے۔ ہن ایہہ فریاد اپنا تیسا چک کے تے روز آؤندا ہے تے ہتھوڑی دے نال تے تیسے دے نال اس نوں توڑن دا یتن کردا ہے۔ اس خبر دا شیریں نوں جدوں پتہ لگدا اے، اوہ حیران ہو جاندی ہے، اوہ پریشان ہو جاندی ہے تے شیریں نوں لگدا ہے کہ میرے عاشق جیہڑا اے، میرا جیہڑا عاشق ہے، جیہڑا مینوں پیار کرن والا فریاد ہے، کہ اس نوں ختم کرن دے لئی میرے پیو نے ویونت بنا لئی ہے۔ تے شیریں اس جیہڑا صدمہ اے کہ میرے عاشق نوں اس نے کیہڑے کم لا دتا ہے تے ایتھے تاں مر جوگا ایہہ، ایہہ تاں اسمبھو کم ہے، ہونا ہی نہیں۔ تاں شیریں جیہڑی ہے اس نوں جھٹکا لگدا تے اپنے آپ شیریں جیہڑی آ اس دی موت ہو جاندی ہے۔ ہن اس شعر دے وچ شیریں دا نام نہیں ہے، پر شیریں دی وڈیائی ہے۔ کیویں آ، آپاں اگے جا کے ویکھدے ہاں۔ فریاد نوں جدوں اس گل دا پتہ لگدا تاں فریاد اوتھے پہاڑ دے اتے بیٹھا، جدوں اوتھوں پٹ رہیا اے جتھوں اس نے ددھ دی ندی جیہڑی آ وہاؤنی اے، نہر وگاؤنی اے، تاں جدوں اوہ اپنے تیسے ਦੇ ਨਾਲ ਤੇ ہتھوڑے ਦੇ ਨਾਲ اوتھوں پربت نوں، پہاڑ نوں توڑن دا یتن کر رہیا اے، جدوں اس نوں اس گل دا پتہ لگدا تاں اوہ تیسا آپدے متھے ਤੇ ماردا، آپدے سر ਤੇ ماردا، اپنا سر پھوڑ لیندا اے۔ تے جیہڑی جگہ توں پانی وگنا سی، جیہڑی جگہ توں ددھ وگنا سی، اوتھوں ہن جیہڑا فریاد ہے اس دا لہو وگدا اے تے لہو وگدا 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 جیہڑا ہے اس محل دے موہروں دی لنگھدا اے۔
ਕਹਾਣੀ ਇੰਨੀ ਹੋਈ ਆ ਸ਼ੀਰੀਂ ਤੇ ਫਰਿਆਦ ਦੇ ਇਸ਼ਕ ਦੀ ਕਹਾਣੀ। ਜਿੱਥੇ ਇਹ ਕਹਾਣੀ ਖਤਮ ਹੁੰਦੀ ਹੈ, اوتھوں ایہہ ਸ਼ੇਅਰ جیہڑا ہے غالب ਦਾ ਸ਼ੁਰੂ ہوندا اے۔ ਮਿਰਜ਼ਾ ਗਾਲਿਬ ਹੁਣ ਐਂਟਰੀ ਕਰਦੇ ਨੇ। ਮਿਰਜ਼ਾ ਗਾਲਿਬ ਕੀ ਕਹਿੰਦੇ ਨੇ? ਤੇਸੇ ਬਗੈਰ ਮਰ ਨਾ ਸਕਾ ਕੋ ਕਨ ਅਸਦ। ਅਸਦ ਦਾ ਮਤਲਬ ਹੈ ਗਾਲਿਬ। ਗਾਲਿਬ ਕਹਿ ਰਹੇ ਨੇ ਕਿ ਕੋ ਕਨ, ਕੋ ਕਨ ਮਤਲਬ ਫਰਿਆਦ, ਫਰਿਆਦ ਤੇਸੇ ਬਗੈਰ ਮਰ ਨਾ ਸਕਾ। ਮਤਲਬ ਕੀ ਹੈ ਕਿ ਜਿਹੜੀ ਉਹ ਸ਼ੀਰੀਂ ਸੀ, ਉਸ ਦਾ ਪਿਆਰ ਜਿਹੜਾ ਹੈ ਉਹ ਅਸਲੀ ਪਿਆਰ ਸੀ, ਕਿਉਂਕਿ ਉਸ ਨੂੰ ਤੇਸੇ ਦੀ ਲੋੜ ਨਹੀਂ ਪਈ। ਉਹ ਸਿਰਫ ਇਸ ਘਟਨਾ ਬਾਰੇ, ਆਪਣੇ ਆਸ਼ਿਕ ਦੇ ਬਾਰੇ ਕਿ ਉਸ ਨੂੰ ਇਸ ਘਟਨਾ, ਇਸ ਕੰਮ ਦੇ ਉੱਤੇ ਲਗਾ ਦਿੱਤਾ ਹੈ ਮੇਰੇ ਪਿਓ ਨੇ, ਰਾਜੇ ਨੇ, ਜਿਹੜਾ ਬਾਦਸ਼ਾਹ ਹੈ, ਉਹ ਇਸ ਗੱਲ ਨੂੰ ਸਹਿਣ ਨਹੀਂ ਕਰ ਸਕਦੀ ਅਤੇ ਸ਼ੀਰੀਂ ਦੀ ਤਾਂ ਮੌਤ ਹੋ ਜਾਂਦੀ ਹੈ। ਪਰ ਅਗਲੇ ਸ਼ੇਅਰ ਦੇ ਵਿੱਚ, ਸ਼ੇਅਰ ਦਾ ਜਿਹੜਾ ਅਗਲੀ ਸਤਰ ਹੈ, ਉਹਦੇ ਵਿੱਚ ਕੀ ਲਿਖਦਾ ਹੈ ਗਾਲਿਬ? ਸਰਗਸ਼ਤੇ, ਸਰਗਸ਼ਤੇ, ਸਰ ਸਿਰ ਨੂੰ ਕਹਿੰਦੇ ਨੇ, ਤਾਂ ਸਿਰ ਉਸਦਾ ਗਸ਼ਤ ਘੁੰਮਦਾ ਏ। ਤੇ ਸਿਰ ਕਦੋਂ ਘੁੰਮਦਾ ਹੁੰਦਾ ਏ? ਖੁਮਾਰੇ। ਖੁਮਾਰ ਹੁੰਦਾ ਏ ਨਸ਼ਾ। ਜਦੋਂ ਕੋਈ ਵੀ ਵਿਅਕਤੀ ਜਿਹੜਾ ਏ ਸ਼ਰਾਬੀ ਸ਼ਰਾਬ ਪੀਂਦਾ ਏ ਤਾਂ ਉਹ ਕਹਿੰਦਾ ਏ ਕਿ ਖੁਮਾਰ ਹੋ ਗਿਆ, ਨਸ਼ਾ ਚੜ੍ਹ ਗਿਆ, ਤੇ ਨਸ਼ਾ ਜਦੋਂ ਚੜ੍ਹ ਜਾਂਦਾ ਤਾਂ ਸਿਰ ਘੁੰਮਣ ਲੱਗ ਜਾਂਦਾ ਏ, ਹੈਂਗਓਵਰ ਹੋਣ ਲੱਗ ਜਾਂਦਾ ਏ। ਤਾਂ ਉਹ ਨਸ਼ਾ ਜਿਹੜਾ ਹੈ, ਇੱਥੇ ਨਸ਼ਾ ਕਾ ਹੈ, ਰਸਮੋ ਕੈਦ ਥਾ। ਤਾਂ ਜਿਹੜਾ ਫਰਿਆਦ ਹੈ, ਉਹ ਜਿਹੜੇ ਜ਼ਿੰਦਗੀ ਦੇ ਜਾਂ ਮੌਤ ਦੇ ਜਿਹੜੇ ਰਸਮੋ ਰਿਵਾਜ ਹੈ, ਉਹਨਾਂ ਦੀ ਕੈਦ ਦੇ ਵਿੱਚ, ਰਸਮੋ ਰਿਵਾਜ ਮੌਤ ਦੇ ਕਿਹੜੇ ਕਿਹੜੇ ਆ? ਕਿ ਕੋਈ ਆਸ਼ਿਕ ਜਿਹੜਾ ਹੈ ਉਹ ਰੇਲ ਗੱਡੀ ਦੇ ਮੂਹਰੇ ਕੁੱਦਦਾ ਏ, ਕੋਈ ਦਰਿਆ ਦੇ ਵਿੱਚ, ਨਹਿਰ ਦੇ ਵਿੱਚ ਛਾਲ ਮਾਰਦਾ ਏ, ਕੋਈ ਜਿਹੜਾ ਹੈ ਉਹ ਸੂਲੀ ਚੜ੍ਹਦਾ ਏ, ਕੋਈ ਜ਼ਹਿਰ ਖਾ ਲੈਂਦਾ, ਕੋਈ ਸਲਫਾਸ ਖਾਂਦਾ ਏ। ਇਹ ਮੌਤ ਦੇ, ਇਹ ਖੁਦਕੁਸ਼ੀ ਕਰਨ ਦੇ ਰਸਮੋ ਰਿਵਾਜ ਨੇ ਜਿਹੜੇ ਕਿ ਗਾਲਿਬ ਇੱਥੇ ਲਿਖਦਾ ਏ। ਗਾਲਿਬ ਕਹਿੰਦਾ ਹੈ ਕਿ ਜੋ ਰਸਮ ਨੇ, ਰਸਮਾਂ ਨੇ, ਜੋ ਰਵਾਇਤਾਂ ਨੇ ਮਰਨ ਦੀਆਂ, ਜੋ ਸਮਾਜ ਦੇ ਵਿੱਚ ਹਨ, ਉਹਨਾਂ ਦੀ ਕੈਦ ਦੇ ਵਿੱਚ ਫਰਿਆਦ ਫਸਿਆ ਹੋਇਆ ਏ, ਉਹਨਾਂ ਵਿੱਚੋਂ ਨਿਕਲ ਨਹੀਂ ਸਕਿਆ ਤੇ ਖੁਮਾਰੇ ਸਰਗਸ਼ਤੇ, ਅਤੇ ਉਸ ਖੁਮਾਰ ਦੇ ਵਿੱਚ, ਉਸੇ ਨਸ਼ੇ ਦੇ ਵਿੱਚ ਉਸ ਦਾ ਵੀ ਸਿਰ ਚਕਰਾ ਰਿਹਾ ਏ ਅਤੇ ਇਸ ਕਰਕੇ ਉਸ ਨੂੰ ਇੱਕ ਔਜ਼ਾਰ ਦੀ, ਉਸੇ ਔਜ਼ਾਰ ਦੀ ਲੋੜ ਪਈ ਜਿਹੜੀ ਦੂਜੇ ਦੁਨਿਆਵੀ ਲੋਕਾਂ ਨੂੰ ਲੋੜ ਪੈਂਦੀ ਹੈ। ਤੇਸੇ ਬਗੈਰ ਮਰ ਨਾ ਸਕਾ, ਤੇ ਤੇਸੇ ਤੋਂ ਬਿਨਾਂ ਉਹ ਵੀ ਮਰ ਨਾ ਸਕਿਆ, ਤੇ ਇਸ ਕਰਕੇ ਉਸ ਦਾ ਜਿਹੜਾ ਇਸ਼ਕ ਹੈ, ਉਸ ਦਾ ਜਿਹੜੀ ਮੁਹੱਬਤ ਹੈ, ਉਹ ਪੂਰੀ ਨਹੀਂ ਸੀ, ਉਸ ਦੀ ਸੰਪੂਰਨ ਨਹੀਂ ਸੀ, ਉਸ ਦੀ ਅਸਲੀ ਨਹੀਂ ਸੀ ਜਿਹੜੀ ਮੁਹੱਬਤ ਹੈ। ਸ਼ੀਰੀਂ ਦਾ ਨਾਮ ਇੱਥੇ ਨਹੀਂ ਹੈ, ਪਰ ਸ਼ੀਰੀਂ ਗਾਇਬ ਹੋ ਕੇ ਵੀ, ਇਸ ਦੇ ਵਿੱਚ ਨਾਮੌਜੂਦ ਹੋ ਕੇ ਵੀ ਉਹ ਮੌਜੂਦ ਹੈ, ਕਿਉਂਕਿ ਉਸ ਨੂੰ ਅਜਿਹੇ ਕਿਸੇ ਔਜ਼ਾਰ ਦੀ ਲੋੜ ਨਹੀਂ ਪਈ ਸੀ। ਤਾਂ ਇਹ ਹੈ ਮਿਰਜ਼ਾ ਗਾਲਿਬ। ਗੱਲ ਜਿਹੜੀ ਆ ਉਹ ਗੱਲ ਨੂੰ ਸਮਝਣਾ, ਸਮਾਜ ਨੂੰ ਸਮਝਣਾ ਜਿਹੜਾ ਹੈ, ਇਸ਼ਕ ਨੂੰ ਸਮਝਣਾ, ਦੁਨੀਆ ਨੂੰ ਸਮਝਣਾ, ਦੁਨੀਆ ਦੇ ਜ਼ਿੰਦਗੀ ਦੇ ਅਲੱਗ-ਅਲੱਗ ਰੰਗਾਂ ਨੂੰ ਸਮਝਣਾ ਤੇ ਉਹਨਾਂ ਦੀ ਬਾਰੀਕੀ ਦੇ ਵਿੱਚ ਜਾਣਾ, ਇਹ ਗ਼ਾਲਿਬ ਦੀ ਕਲਾ ਹੈ, ਇਹ ਗ਼ਾਲਿਬ ਦੀ ਸਮਝ ਹੈ, ਅਨੂਠੀ ਸਮਝ ਹੈ ਤੇ ਇਸ ਸਮਝ ਨੂੰ ਅਸੀਂ ਦਾਦ ਦਿੰਦੇ ਹਾਂ। ਤੇ ਨਾਲ ਹੀ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ ਖੁਦਕੁਸ਼ੀ ਕਰਨਾ ਕਾਇਰਤਾ ਹੈ, ਕੋਈ ਵੀ ਇਨਸਾਨ, ਕਿਸੇ ਵੀ ਵਿਅਕਤੀ ਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ ਹੈ। ਜ਼ਿੰਦਗੀ ਜਿਹੜੀ ਆ ਉਹ ਜਿਉਣ ਦੇ ਲਈ ਹੈ, ਮਰਨ ਦੇ ਲਈ ਨਹੀਂ। ਤਾਂ ਦੋਸਤੋ, ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਜਰੂਰ ਦੱਸਣਾ। ਵੀਡੀਓ ਅੰਤ ਤੱਕ ਵੇਖੀ, ਤੁਹਾਡਾ ਸ਼ੁਕਰੀਆ। ਤੇ ਦੋਸਤੋ, ਕਲਾ, ਸਮਾਜ, ਸਾਹਿਤ ਦੇ ਨਾਲ ਸੰਬੰਧਿਤ ਹੋਰ ਵੀਡੀਓ ਵੇਖਣ ਲਈ ਤੁਸੀਂ ਚੈਨਲ ਸਬਸਕ੍ਰਾਈਬ ਕਰੋ, ਬਿਲਕੁਲ ਮੁਫਤ ਹੈ। ਸਤਿ ਸ੍ਰੀ ਅਕਾਲ।